ਬੋਲੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
कहाँ जा रही हो? अयोध्या जा रही हो?
ਯੈਸ।
वहाँ पे क्या है? राम जी हैं।
ਅਮਿਤਾ ਸੋਨੀ। ਅਸੀਂ ਅੰਮ੍ਰਿਤਸਰ ਤੋਂ ਆਏ ਹਾਂ, ਅਯੋਧਿਆ ਚੱਲੇ ਹਾਂ ਰਾਮ ਯਾਤਰਾ ਦੇ। ਰਾਮ ਮੰਦਿਰ ਦਾ ਨਿਰਮਾਣ ਹੋਇਆ ਜਿਹੜਾ ਮੋਦੀ ਜੀ ਨੇ ਕੀਤਾ ਹੈ, ਯੋਗੀ ਜੀ ਨੇ ਕੀਤਾ ਹੈ। ਸਾਡੀਆਂ ਚਾਰ ਪੁਸ਼ਤਾਂ ਤੋਂ ਲੋਕ ਤਰਸ ਰਹੇ ਸੀ ਕਿ ਮੰਦਿਰ ਬਣੇ, ਮੰਦਿਰ ਬਣੇ, ਲੇਕਿਨ ਮੰਦਿਰ ਨਹੀਂ ਬਣਿਆ। ਲੇਕਿਨ ਮੋਦੀ ਜੀ ਨੇ, ਯੋਗੀ ਜੀ ਨੇ ਆ ਕੇ ਐਸਾ ਨਿਰਮਾਣ ਕੀਤਾ ਕਿ ਮੰਦਿਰ ਬਣਾਤਾ ਔਰ ਇੰਨਾ ਵਧੀਆ ਹੋ ਗਿਆ ਕਿ ਸਾਰੇ ਇੰਨੇ ਖੁਸ਼ ਔਰ ਖਾਣ ਪੀਣ ਦਾ ਅਰੇਂਜ ਐਡਾ ਵਧੀਆ, ਜਾਣ ਦਾ ਅਰੇਂਜ ਐਡਾ ਵਧੀਆ, ਕੋਈ ਦਿੱਕਤ ਨਹੀਂ ਸਾਨੂੰ। ਬਿਸਤਰੇ, ਖਾਣਾ ਪੀਣਾ, ਰਾਮ ਲੱਲਾ ਦੇ ਦਰਸ਼ਨ ਕਰਨ ਵਾਸਤੇ ਸਾਨੂੰ ਲੈ ਕੇ ਜਾ ਰਹੇ ਹਾਂ। ਅਸੀਂ ਇੰਨੇ ਭਾਗਿਆਵਾਨ ਆ ਕਿ ਸਾਨੂੰ ਰਾਮ ਜੀ ਦੇ ਦਰਸ਼ਨ ਹੋਣਗੇ। ਇੰਨੇ ਖੁਸ਼ ਨਸੀਬ ਹੈ ਸਾਡੀ ਪੀੜ੍ਹੀ, ਇੰਨੀ ਖੁਸ਼ ਨਸੀਬ ਹੈ ਕਿ ਅਸੀਂ ਦਰਸ਼ਨ ਕਰਨ ਚੱਲੇ ਹਾਂ। ਬੱਚੇ ਵੀ ਨਾਲ, ਵੱਡੇ ਵੀ ਨਾਲ, ਸਿਆਣੇ ਵੀ ਨਾਲ, ਸਭ ਜਾ ਰਹੇ ਹੈ। ਮਹਾਰਾਜ ਜੀ ਰਾਮ, ਜੈ ਸ਼੍ਰੀ ਰਾਮ।
ਅੱਜ ਜੀ ਸਭ ਤੋਂ ਪਹਿਲਾਂ ਜੇ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜਿਨ੍ਹਾਂ ਦੀ ਬਦੌਲਤ ਅੱਜ ਦਾ ਇਹ ਸ਼ੁਭ ਦਿਹਾੜਾ ਹੀ ਮੰਨਣ ਦਾ ਸੁੱਖ ਪਾਇਆ ਵਾ ਕਿ ਉਹਨਾਂ ਦੀ ਬਦੌਲਤ ਹੀ ਅੱਜ ਇਹ ਜਿਹੜੀ ਯਾਤਰਾ ਹੈ, ਅਸੀਂ ਦੇਖ ਪਾ ਰਹੇ ਹਾਂ, ਉਹਨੂੰ ਉਹਦਾ ਆਨੰਦ ਲੈ ਪਾ ਰਹੇ ਹਾਂ, ਕਿਉਂਕਿ ਸਾਡੇ ਬਜ਼ੁਰਗਾਂ ਨੇ ਕਾਫੀ ਸੰਘਰਸ਼ ਤੋਂ ਬਾਅਦ, ਪੰਜ ਸੌ ਸਾਲਾਂ ਦੇ ਜਿਹੜੇ ਅ, ਰ- ਵਨਵਾਸ ਤੋਂ ਬਾਅਦ ਅਯੁੱਧਿਆ ਵਿੱਚ ਰਾਮ ਲਾਲਾ ਦੀ ਜਿਹੜੀ ਮੂਰਤੀ ਸਥਾਪਨਾ ਹੋਈ ਹੈ ਤੇ ਉਹ ਬਹੁਤ ਹੀ ਖੁਸ਼ੀ ਦਾ ਦਿਨ ਹੈ ਤੇ ਇਸ ਦੇ ਸ- ਜਿਹੜਾ ਸਾਰਾ ਸ਼੍ਰੇਅ ਹੈ ਨਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਾਂਦਾ ਵਾ। ਔਰ ਅੱਜ ਪੂਰੇ ਅੰਮ੍ਰਿਤਸਰ ਦੇ ਵਾਸੀਆਂ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ, ਹਰ ਲੋਕ ਉਤਸ਼ਾਹਿਤ ਹੈ, ਹਰ ਬੰਦਾ ਉੱਥੇ ਅਯੁੱਧਿਆ ਨੂੰ ਜਾ- ਜਾਣ ਲਈ ਉਤਸ਼ਾਹਿਤ ਹੈ। ਪਰ ਜਿਹੜੀ ਵਿਵਸਥਾ ਵਾ, ਅੱਜ ਸਪੈਸ਼ਲ ਟ੍ਰੇਨ ਜਾ ਰਹੀ ਅੰਮ੍ਰਿਤਸਰ ਤੋਂ, ਉਸ ਤੋਂ ਬਾਅਦ ਛੇ ਤਰੀਕ ਨੂੰ ਜਾਏਗੀ ਔਰ ਕੜੀ ਵਾਈਜ਼ ਜਾਂਦੀ ਰਹੇਗੀ। ਔਰ ਦੇਸ਼ ਦੇ ਪ੍ਰਧਾਨ ਮੰਤਰੀ ਐਸੇ ਲੋਕ ਵਿ- ਵਿਅਕਤੀ ਨੇ ਜਿਨ੍ਹਾਂ ਨੇ ਸਮਾਜ ਦੇ ਹਰ ਵਰਗ ਦਾ ਧਿਆਨ ਰੱਖਿਆ ਵਾ ਔਰ ਹਰ ਵਰਗ ਨੂੰ ਉਹ ਨਾਲ ਲੈ ਕੇ ਚੱਲਦੇ ਨੇ। ਅੱਜ ਦਾ ਜਿਹੜਾ ਦਿਹਾੜਾ ਵਾ, ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ।
ਪ੍ਰੋ ਦਾ ਇੰਚਾਰਜ ਵੀ ਮੈਂ ਆ, ਮੇਰੇ ਤੋਂ ਬਗੈਰ ਪ੍ਰੋ ਖਬਰ ਨਹੀਂ।